ਹਾਰਟ ਚੋਂ ਆ ਦੇਖੋ ਸਾਡੇ ਕੋਲ ਰਿਪੋਰਟਾਂ
ਮੁਲਾਜ਼ਾ ਕਰਾ ਰਿਹਾ ਜੀ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ।
ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਸਾਡੇ ਕੋਲ ਰਿਪੋਰਟਾਂ ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੇ।
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂਗਾ
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਣਾ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ,
ਮੈਂ, ਮੁਲਾਜ਼ਾ
ਆਹ
ਹਨਾ?
ਕਰਾਉਂਗਾ ਵੀ ਜੀ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ ਤੁਸੀਂ
ਦੇਖੋ ਇੱਧਰ ਗਮਲੀ, ਆਹ ਦੇਖੋ ਦਵਾਈਆਂ। ਆਹ ਤੂੰ ਫੜ ਕੇ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੈਂ ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ ਪੰਜ ਸੌ ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
ਪੰਜ ਸੌ ਰੁਪਏ ਤੁਸੀਂ ਮੈਥੋਂ ਪੰਜ ਸੌ ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਹੈ ਕਿ ਨਹੀਂ ਮੰਗੀ ਹੈ ਤੁਸੀਂ ਮੈਥੋਂ ਪੰਜ ਸੌ ਰੁਪਏ ਰਿਸ਼ਵਤ?
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ, ਪਰਚਾ ਦਰਜ ਕਰਾਉਂਗਾ,
ਤੁਹਾਡੇ ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ
ਮੈਂ ਠੇਕੇ ਤੋਂ ਲੈ ਕੇ ਆਇਆ।
ਪਰਚਾ ਦਰਜ ਕਰਾਉਂਗਾ।
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ।
ਪੁੱਛਿਆ ਤੁਸੀਂ ਡਾਈ ਦੇਖਣਾ ਜੈਕਟ ਪਾਈ ਹੋਈ ਹੈ ਸਾਡੇ, ਤੁਸੀਂ ਜੈਕਟ ਪਾਈ ਹੋਈ ਹੈ ਉੱਤੇ ਮੇਰੇ ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਹਾਂ,
ਹੈਂ, ਕੋਈ ਸ਼ਰਾਬ ਨਹੀਂ ਪੀਤੀ ਹੋਈ ਮੇਰੀ।
ਨਾ ਤੁਸੀਂ ਨਾਲ ਦਿਖਾਉਂਦੇ ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਮੈਂ ਹਸਪੀਟਲ ਲੈ ਕੇ ਆ ਰਿਹਾ।
ਉਹ ਠੇਕੇ ਵਾਲਿਆਂ ਤੁਹਾਡੇ ਸਰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਉੱਥੇ ਬੰਦ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਵੀ, ਕੋਈ ਗੱਲ ਨਹੀਂ।
ਕੁਝ ਕਹੋਗੇ।
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ ਹਾਂ, ਹੁਣੇ ਹੁਣੇ
ਹਾਂ,
ਜਾਣਾ ਨਹੀਂਗਾ,
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ ਕੇ
ਹੁਣੇ ਹੁਣੇ ਤੁਹਾਨੂੰ
ਜਾਣਾ ਨਹੀਂ ਇੱਥੋਂ, ਜਾਣਾ
ਆਉਂਦੇ ਹੁਣੀ।
ਮੈਂ ਤੁਹਾਨੂੰ ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰਾਉਂਗਾ, ਸਮਝੇ ਕਿ ਨਹੀਂ?
ਆ ਇਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਹਾਂ, ਦੂ ਮੁਲਾਜ਼ੇ ਕਰਾਓ।
ਆ ਚਲਾਈ ਨਾ,
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ ਸ਼ਰਾਬ।
ਆਹ ਦੇਖੋ ਇਹਨਾਂ ਨੇ ਪੀ ਕੇ ਗੱਡੀ। ਆਹ ਸ਼੍ਰੀਮਾਨ ਜੀ ਇਹ ਨਾਲ ਬੈਠੇ ਨੇ,
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ਏਐਸਆਈ ਆ, ਇਹਨੇ ਸਾਨੂੰ ਰੋਕਿਆ ਹੋਇਆ।
ਇਹ ਕਹਿੰਦੇ ਆ ਇਹ ਕਹਿੰਦੇ ਆ ਦਾਰੂ ਇਹਨਾਂ ਨੇ ਪੀਤੀ ਹੋਈ ਆ। ਅਸੀਂ ਪੇਸ਼ੈਂਟ ਹਸਪਤਾਲ ਦੇ ਵਿੱਚੋਂ ਆਏ ਆ ਜੀ, ਅਸੀਂ ਗਲੋਬਲ
ਮੈਂ ਪੇਸ਼ੈਂਟ ਆ ਹਾਰਟ ਦਾ।
ਮੁਲਾਜ਼ਾ ਕਰਾ ਰਿਹਾ ਜੀ।
ਹਾਰਟ ਚੋਂ ਆ ਦੇਖੋ ਸਾਡੇ ਕੋਲ ਰਿਪੋਰਟਾਂ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ।
ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੇ।
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਣਾ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ, ਹਨਾ?
ਮੁਲਾਜ਼ਾ ਕਰਾਉਂਗਾ ਵੀ
ਆਹ ਦੇਖੋ ਇੱਧਰ ਗਮਲੀ, ਆਹ ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫੜ ਕੇ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੈਂ ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ ਪੰਜ ਸੌ ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
ਪੰਜ ਸੌ ਰੁਪਏ ਤੁਸੀਂ ਮੈਥੋਂ ਪੰਜ ਸੌ ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਹੈ ਕਿ ਨਹੀਂ ਮੰਗੀ ਹੈ ਤੁਸੀਂ ਮੈਥੋਂ ਪੰਜ ਸੌ ਰੁਪਏ ਰਿਸ਼ਵਤ?
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ, ਪਰਚਾ ਦਰਜ ਕਰਾਉਂਗਾ,
ਤੁਹਾਡੇ ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ
ਮੈਂ ਠੇਕੇ ਤੋਂ ਲੈ ਕੇ ਆਇਆ।
ਪਰਚਾ ਦਰਜ ਕਰਾਉਂਗਾ।
ਪੁੱਛਿਆ
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ।
ਦੇਖਣਾ ਜੈਕਟ ਪਾਈ ਹੋਈ ਹੈ ਸਾਡੇ, ਤੁਸੀਂ ਜੈਕਟ ਪਾਈ ਹੋਈ ਆ ਉੱਤੇ ਮੇਰੇ ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਹਾਂ,
ਹੈਂ, ਕੋਈ ਸ਼ਰਾਬ ਨਹੀਂ ਪੀਤੀ ਹੋਈ ਮੇਰੀ।
ਨਾ ਤੁਸੀਂ ਨਾਲ ਦਿਖਾਉਂਦੇ ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਮੈਂ ਹਸਪੀਟਲ ਲੈ ਕੇ ਆ ਰਿਹਾ।
ਉਹ ਠੇਕੇ ਵਾਲਿਆਂ ਤੁਹਾਡੇ ਸਰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਉੱਥੇ ਬੰਦ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਵੀ, ਕੋਈ ਗੱਲ ਨਹੀਂ।
ਕੁਝ ਕਹੋਗੇ।
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ ਹਾਂ, ਹੁਣੇ ਹੁਣੇ
ਹਾਂ,
ਜਾਣਾ ਨਹੀਂਗਾ,
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ
ਹੁਣੇ
ਜਾਣਾ ਨਹੀਂ ਇੱਥੋਂ, ਜਾਣਾ
ਕੇ ਆਉਂਦੇ ਹੁਣੀ।
ਹੁਣੇ ਤੁਹਾਨੂੰ ਮੈਂ ਤੁਹਾਨੂੰ ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰਾਉਂਗਾ, ਸਮਝੇ ਕਿ ਨਹੀਂ?
ਆ ਇਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਹਾਂ, ਦੂ ਮੁਲਾਜ਼ੇ ਕਰਾਓ।
ਆ ਚਲਾਈ ਨਾ,
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ
ਆਹ ਦੇਖੋ ਇਹਨਾਂ ਨੇ ਪੀ ਕੇ
ਆ ਸ਼੍ਰੀਮਾਨ ਜੀ, ਇਹ ਨਾਲ ਬੈਠੇ ਨੇ।
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ਏਐਸਆਈ ਆ, ਇਹਨੇ ਸਾਨੂੰ ਰੋਕਿਆ ਹੋਇਆ।
ਇਹ ਕਹਿੰਦੇ ਆ ਇਹ ਕਹਿੰਦੇ ਆ ਦਾਰੂ ਇਹਨਾਂ ਦੀ ਪੀਤੀ ਹੋਈ ਆ। ਅਸੀਂ ਪੇਸ਼ੈਂਟ ਹਸਪਤਾਲ ਦੇ ਵਿੱਚੋਂ ਆਏ ਆ ਜੀ, ਅਸੀਂ ਗਲੋਬਲ ਹਾਰਟ ਚੋਂ ਆ।
ਮੈਂ ਪੇਸ਼ੈਂਟ ਆ ਹਾਰਟ ਦਾ।
ਦੇਖੋ ਸਾਡੇ ਕੋਲ ਰਿਪੋਰਟਾਂ,
ਮੁਲਾਜ਼ਾ ਕਰਾ ਰਿਹਾ ਜੀ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ
ਨੰਬਰ ਪਲੇਟ ਦਾ ਚਲਾਨ ਕੀਤਾ,
ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਰਹੇ ਆ। ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਸਾਡੇ ਕੋਲ ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਚੋਂ ਲੈ ਕੇ ਆਏ ਹੁਣੀ ਇਹਨਾਂ ਨੇ।
ਆਹ ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ?
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਥੋੜੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂ ਹੁਣ।
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਉਣਾ, ਆਹ ਦੇਖੋ ਰਿਪੋਰਟਾਂ, ਦੇਖੋ ਦਵਾਈਆਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ, ਸਮਝੇ?
ਮੁਲਾਜ਼ਾ ਕਰਾਉਂਗਾ ਵੀ।
ਆਹ ਦੇਖੋ ਇੱਧਰ ਗਲੀ, ਆਹ ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ, ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫੜ ਕੇ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਪੈਸੇ ਤੋਂ ਠੇਕੇ? ਮੈਂ ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ ਪੰਜ ਸੌ ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
ਪੰਜ ਸੌ ਰੁਪਏ ਤੁਸੀਂ ਮੈਥੋਂ ਪੰਜ ਸੌ ਰੁਪਏ ਰਿਸ਼ਵਤ ਮੰਗਦਾ ਨਾ।